ਦੋਸਤੋ, ਪਹਿਲਾਂ ਵੀਡੀਓ ਦੇਖਿਓ, ਫਿਰ ਅਸੀਂ ਗੱਲ ਕਰਦੇ ਹਾਂ।
ਜਲੰਧਰ ਦੇ ਦੇਖ ਸਕਦੇ ਹੋ, ਤਸਵੀਰਾਂ ਦਿਖਾ ਰਹੇ ਹਾਂ, ਜਲੰਧਰ ਦੀਆਂ ਤਸਵੀਰਾਂ ਨੇ ਜੋ
ਸ਼ਰਾਬਾਂ ਪੀ ਪੀ ਕੇ ਇੱਥੇ ਮੂਤਦੇ ਨੇ। ਕੀ ਗੱਲ, ਇਹ ਸਤਿਕਾਰ ਹੋ ਰਿਹਾ ਸਾਡੇ ਧਰਮ ਦਾ?
ਨਹੀਂ, ਸਿੱਟਾ ਪੀੜੀਆ ਵੀ ਪੈਂਦਾ ਜੀ।
ਆਹ ਦੇਖੋ ਜੀ ਥੱਲੇ, ਆਹ ਦੇਖੋ, ਆਹ ਗੰਦ ਕਿੰਨਾ ਪਿਆ ਜੀ, ਆਹ ਕਿੰਨਾ ਗੰਦ ਪਿਆ।
ਕਿੰਨਾ ਦੁਬਾਰਾ ਦੱਸ ਦਿਓ ਕੀ ਗੱਲ ਹੋਈ ਆ।
ਇਹ ਜੀ ਭੈਣ, ਅਸੀਂ ਸਵੇਰ ਸਾਨੂੰ ਫੋਨ ਆਇਆ ਸੀ ਕਿਸੇ ਵੀਰ ਦਾ, ਸਾਡੇ ਸਿੰਘ ਵੀਰ ਦਾ ਤੇ ਉਹਨਾਂ ਨੇ ਲੰਘਦੇ ਵੜਦੇ ਤਸਵੀਰਾਂ ਦੇਖੀਆਂ, ਸਾਨੂੰ ਨਹੀਂ ਸੀ ਪਤਾ ਇੱਥੇ ਤਸਵੀਰਾਂ ਬਣੀਆਂ ਨੇ।
ਜੀ,
ਕੋਈ ਇੱਥੇ ਰਿਕਸ਼ੇ ਵਾਲਾ ਰੁਕ ਕੇ ਬਾਥਰੂਮ ਕਰਦਾ ਪਿਆ ਸੀਗਾ ਜੀ।
ਠੀਕ ਹੈ ਜੀ।
ਤੇ ਸੋ ਆਹ ਤਸਵੀਰਾਂ ਹਰ ਇੱਕ ਧਰਮ ਸਤਿਕਾਰਯੋਗ ਆ। ਇੱਥੇ ਬੋਧੀ ਦੀ ਫੋਟੋ ਬਣੀ ਹੋਈ ਸੀ, ਅੱਗੇ ਦਰਬਾਰ ਸਾਹਿਬ ਦੀ ਸ਼ਹੀਦਾਂ ਸਿੰਘਾਂ ਦੀ ਫੋਟੋ ਬਣੀਆਂ ਹੋਈਆਂ ਤੇ ਸੋ ਅਸੀਂ ਮੇਅਰ ਸਾਹਿਬ ਨੂੰ ਬਾਰ-ਬਾਰ ਇੱਕੋ ਹੀ ਗੱਲ ਕਹਿੰਦੇ ਪਏ ਆ ਕਿ ਸਮਾਰਟ ਸਿਟੀ ਪ੍ਰੋਜੈਕਟ ਚੱਲਦਾ ਪਿਆ, ਸਾਰਿਆਂ ਨੂੰ ਪਤਾ ਹੈ।
ਜੀ। ਜੀ।
ਤੇ ਉਸ ਪ੍ਰੋਜੈਕਟ ਨੂੰ ਲੈ ਕੇ ਇਹ ਸਭ ਕੁਝ ਬਣਾਇਆ ਗਿਆ। ਇਹੀ ਬੇਨਤੀ ਹੈ ਕਿ ਇਹ ਨਾ ਬਣਾਇਆ ਜਾਵੇ, ਪੂਰੇ ਪੰਜਾਬ ਵਿੱਚ ਨਾ ਬਣਾਇਆ ਜਾਵੇ। ਇਕੱਲੇ ਜਲੰਧਰ ਦੀ ਗੱਲ ਨਹੀਂ ਹੈ, ਪੂਰੇ ਪੰਜਾਬ ਦੀ ਗੱਲ ਆ। ਤੇ ਭਗਵੰਤ ਮਾਨ ਸਾਹਿਬ ਨੂੰ ਬੇਨਤੀ ਆ ਤੇ ਚੇਤਾਵਨੀ ਦਿੱਤੀ ਜਾਂਦੀ ਹੈ, ਮੁੜ ਕੇ ਕੰਮ ਨਾ ਕੀਤਾ ਜਾਵੇ।
ਨਹੀਂ, ਇਹ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਕਿ ਇਹਦੇ ਵਿੱਚ ਵੀ ਤੁਸੀਂ ਦੱਸਿਆ ਗਿਆ ਹੈ ਕਿ ਲੋਕ ਜਿਹੜੇ ਇੱਥੇ ਮਤਲਬ ਕਿ ਉਹ ਬਾਥਰੂਮ ਵੀ ਕਰਦੇ ਆ ਹੋਰ, ਉਹਦੇ ਵਿਰੋਧ ਦੇ ਵਿੱਚ ਹੀ ਇਹ ਤੁਸੀਂ ਬੋਲ ਰਹੇ ਹੋ?
ਉਹਦੇ ਵਿਰੋਧ ਚ ਨਹੀਂ ਹੈ, ਇਹ ਤਸਵੀਰਾਂ ਹੋਣੀਆਂ ਨਹੀਂ ਚਾਹੀਦੀਆਂ।
ਵਿਰੋਧ ਵਿੱਚ ਨਹੀਂ। ਇਹ ਤਸਵੀਰਾਂ ਹੋਣੀਆਂ ਨਹੀਂ ਕਿਉਂ ਹੋ ਗਿਆ?
ਹੋਣੀਆਂ ਨਹੀਂ ਚਾਹੀਦੀਆਂ ਇਹ ਤਸਵੀਰਾਂ।
ਇਹ ਤਸਵੀਰਾਂ ਗੁਰੂ ਘਰ ਵਿੱਚ ਚੰਗੀਆਂ ਲੱਗਦੀਆਂ, ਮੰਦਿਰਾਂ ਵਿੱਚ ਚੰਗੀਆਂ ਲੱਗਦੀਆਂ, ਮਸਜਿਦਾਂ ਵਿੱਚ ਚੰਗੀਆਂ ਲੱਗਦੀਆਂ, ਇਹ ਸੜਕਾਂ ਤੇ ਥੋੜੀ ਚੰਗੀਆਂ ਲੱਗਦੀਆਂ।
ਸਿੱਖ ਜੋ ਜਥੇਬੰਦੀਆਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਵਿਰੋਧ ਆ।
ਸੋ ਲਗਾਤਾਰ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਸਕਦੇ ਹੋ ਇੱਕ ਜਗ੍ਹਾ ਲੱਗੇ।
ਕੁੱਤੇ ਦੀ ਪੂਛ ਹਮੇਸ਼ਾ ਵਿੰਗੀ ਦੀ ਵਿੰਗੀ ਰਹਿੰਦੀ ਹੈ। ਕਹਿੰਦੇ ਹਮ ਨਹੀਂ ਸੁਧਰੇਂਗੇ। ਇਹ ਇਸ ਕਰਕੇ ਇਸ ਕੰਧਾਂ ਤੇ ਤਸਵੀਰਾਂ ਗੁਰਦੁਆਰਾ ਸਾਹਿਬ ਦੀਆਂ ਬਣਾਈਆਂ ਗਈਆਂ ਸੀ, ਕਿਉਂਕਿ ਲੋਕ ਇੱਥੇ ਪਿਸ਼ਾਬ ਕਰਦੇ ਸੀ, ਕਿਉਂਕਿ ਲੋਕ ਥੱਕ ਚੁੱਕੇ ਆ ਇਹਨਾਂ ਕੰਧਾਂ ਤੇ ਲਿਖ ਲਿਖ ਕੇ ਕਿ ਦੇਖੋ ਕੁੱਤਾ ਪਿਸ਼ਾਬ ਕਰ ਰਿਹਾ ਆ। ਇਸ ਕਰਕੇ ਇਹ ਤਸਵੀਰਾਂ ਲੋਕਾਂ ਨੇ ਜਾਂ ਸਰਕਾਰ ਨੇ ਬਣਾਈਆਂ ਸੀ ਕਿ ਲੋਕ ਇੱਥੇ ਸ਼ਾਇਦ ਪਿਸ਼ਾਬ ਕਰਨੋਂ ਹਟ ਜਾਣ, ਪਰ ਲੋਕ ਨਹੀਂ ਸੁਧਰਦੇ। ਆਹ ਦੇਖੋ ਕਿੱਦਾਂ ਲਾਈਨ ਲਾ ਕੇ ਸਾਰੇ ਪਿਸ਼ਾਬ ਕਰ ਰਹੇ ਆ। ਤੇ ਤੁਸੀਂ ਤਸਵੀਰਾਂ ਦੇਖੋ ਕਿਹਨਾਂ ਦੀਆਂ ਲੱਗੀਆਂ ਆ। ਸ਼ਿਵ ਜੀ ਮਹਾਰਾਜ, ਦੇਵੀ ਦੇਵਤਿਆਂ ਦੀਆਂ ਇੱਥੇ ਤਸਵੀਰਾਂ ਲੱਗੀਆਂ ਆ। ਸ਼ਾਇਦ ਲੋਕ ਇੱਥੇ ਪਿਸ਼ਾਬ ਨਾ ਕਰਨ, ਪਰ ਦੇਖ ਲਓ ਆ ਤੁਹਾਨੂੰ ਮੈਂ ਲਾਈਵ ਦਿਖਾ ਰਿਹਾ ਆ, ਪਰ ਫਿਰ ਵੀ ਲੋਕ ਸੁਧਰਦੇ ਨਹੀਂ ਹੈਗੇ। ਜਿਸ ਪਰਮਾਤਮਾ ਤੋਂ ਲੋਕ ਹਰ ਰੋਜ਼ ਮੰਦਰਾਂ ਦੇ ਵਿੱਚ, ਗੁਰਦੁਆਰਾ ਸਾਹਿਬ ਦੇ ਵਿੱਚ ਮੱਥਾ ਟੇਕ ਕੇ ਅਰਦਾਸਾਂ ਕਰਦੇ ਆ, ਆਪਣਾ ਭਲਾ ਮੰਗਦੇ ਆ, ਆਪਣੇ ਬੱਚਿਆਂ ਦਾ ਭਲਾ ਮੰਗਦੇ ਆ, ਦੇਖੋ ਫਿਰ ਵੀ ਉੱਥੇ ਪਿਸ਼ਾਬ ਕਰਨੋਂ ਨਹੀਂ ਹਟਦੇ। ਪਤਾ ਵੀ ਆ ਕਿ ਇਹ ਗੁਰੂ ਮਹਾਰਾਜ ਦੀਆਂ ਤਸਵੀਰਾਂ ਆ, ਇਹ ਸ਼ਿਵ ਜੀ ਭੋਲੇ ਸ਼ੰਕਰ ਦੀਆਂ ਤਸਵੀਰਾਂ ਆ, ਫਿਰ ਵੀ ਲੋਕ ਉਹਨਾਂ ਦੇ ਉੱਪਰ ਪਿਸ਼ਾਬ ਕਰੀ ਜਾ ਰਹੇ ਆ। ਦੇਖੋ ਕਿੱਡੀ ਬੜੀ ਬੇਅਦਬੀ ਹੋ ਰਹੀ ਆ। ਇਸੇ ਕਰਕੇ ਮੈਂ ਕਹਿ ਰਿਹਾ ਕਿ ਸਿੰਘਾਂ ਨੇ ਬਹੁਤ ਵਧੀਆ ਕੀਤਾ ਆ। ਪੂਰੇ ਦੇਸ਼ ਦੇ ਵਿੱਚ ਇੱਦਾਂ ਕੰਧਾਂ ਤੇ ਇਹ ਤਸਵੀਰਾਂ ਨਹੀਂ ਚਾਹੀਦੀਆਂ, ਕਿਉਂਕਿ ਲੋਕਾਂ ਨੇ ਸੁਧਰਨਾ ਨਹੀਂ ਹੈਗਾ। ਤੁਸੀਂ ਜੋ ਮਰਜ਼ੀ ਕਰ ਲਓ। ਬਾਕੀ ਦੋਸਤੋ, ਤੁਸੀਂ ਆਪਣੇ ਵਿਚਾਰ ਕਮੈਂਟ ਦੇ ਵਿੱਚ ਜ਼ਰੂਰ ਦੇਣੇ ਆ ਤੇ ਵੀਡੀਓ ਨੂੰ ਇੱਕ ਲਾਈਕ ਕਰਕੇ ਸ਼ੇਅਰ ਜ਼ਰੂਰ ਕਰ ਦੇਣਾ, ਤੇ ਫਿਰ ਮੈਂ ਤੁਹਾਨੂੰ ਮਿਲੂੰਗਾ ਇਦਾਂ ਦੀ ਇੱਕ ਹੋਰ ਵੀਡੀਓ ਦੇ ਵਿੱਚ।